ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰਜ ਤੁਹਾਡਾ ਕੀ ਹਾਲ ਚਾਲ ਹੈ?
ਮੈਂ ਵਧੀਆ, ਤੁਸੀਂ ਦੱਸੋ?
ਮੈਂ ਵੀ ਚੜ੍ਹਦੀ ਕਲਾ 'ਚ। ਇਹ ਸਫ਼ਰ-ਏ-ਸ਼ਹਾਦਤ ਕੀ ਹੈ?
ਆਓ ਬੈਠੋ, ਅੱਜ ਆਪਾਂ ਇਸ ਗੱਲ ਬਾਰੇ ਵਿਚਾਰ ਕਰਦੇ ਹਾਂ। ਇਹ ਸਫ਼ਰ-ਏ-ਸ਼ਹਾਦਤ ਬਹੁਤ ਹੀ ਲੰਬਾ ਸਫ਼ਰ ਹੈ। ਇਹ ਸਾਹਿਬਜ਼ਾਦਿਆਂ ਦੇ ਲਹੂ ਨਾਲ ਸਿੰਚੀ ਗਈ ਹੈ। ਜਿਹੜਾ ਬਾਗ ਲਹੂ ਨਾਲ ਸਿੰਚਿਆ ਜਾਂਦਾ ਹੈ, ਉਹ ਕਦੀ ਮੁਰਝਾਉਂਦਾ ਨਹੀਂ ਹੈ।
ਇਹਦਾ ਸਫ਼ਰ-ਏ-ਸ਼ਹਾਦਤ ਨਾਲ ਕੀ ਸੰਬੰਧ ਹੈ?
ਜਦੋਂ ਵਜ਼ੀਰ ਖਾਂ ਨਾਲ ਦੇ 22 ਧਾਰ ਦੇ ਰਾਜੇ ਲੁਟੇਰੇ ਜਦੋਂ ਹਾਰ ਗਏ ਤਾਂ ਉਹਨਾਂ ਨੇ ਔਰੰਗਜ਼ੇਬ ਨੂੰ ਇੱਕ ਚਿੱਠੀ ਭੇਜੀ, ਜਿਸ ਵਿੱਚ ਕਿਹਾ ਕਿ ਸ਼ਾਹੀ ਫੌਜ ਅਨੰਦਪੁਰ ਵੱਲ ਨੂੰ ਭੇਜੀ ਜਾਏ, ਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਖਾਤਮਾ ਕਰਨਾ ਹੈ। ਤਾਂ ਉਸ ਲਗਭਗ 2.5 ਲੱਖ ਦੇ ਕਰੀਬ ਉਸ ਸ਼ਾਹੀ ਫੌਜ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ।
ਅੱਛਾ, ਫਿਰ ਕੀ ਹੋਇਆ?
ਫਿਰ ਉਹਨਾਂ ਨੇ ਅੰਦਰ ਜਾਣ ਵਾਲੀ ਰਸਦ ਬੰਦ ਕਰ ਦਿੱਤੀ।
ਫਿਰ ਸਿੰਘਾਂ ਨਾਲ ਕੀ ਹੋਇਆ?
ਸਿੰਘਾਂ ਨੇ ਘੋੜਿਆਂ ਦੀ ਖੁਰਾਕ ਖਾਧੀ, ਸੁੱਕੇ ਪੱਤੇ ਆਦਿ ਖਾਧੇ ਅਤੇ ਛੋਲੇ ਖਾ ਕੇ ਕਹਿੰਦੇ, ਅਸੀਂ ਤਾਂ ਬਦਾਮ ਖਾਧੇ ਹਨ, ਅਸੀਂ ਤਾਂ ਚੜ੍ਹਦੀ ਕਲਾ ਦੇ ਵਿੱਚ ਹਾਂ।
ਅੱਛਾ, ਫਿਰ ਗੁਰੂ ਜੀ ਨੇ ਕਿਲ੍ਹਾ ਛੱਡ ਦਿੱਤਾ?
ਔਰੰਗਜ਼ੇਬ ਨੇ ਚਿੱਠੀ ਭੇਜੀ, ਉਸ ਵਿੱਚ ਲਿਖਿਆ ਸੀ ਕਿ ਗੁਰੂਆਂ ਪੀਰਾਂ ਨੂੰ ਕਿਲ੍ਹਿਆਂ ਅਤੇ ਫੌਜਾਂ ਨਾਲ ਕੀ ਕੰਮ, ਤੁਸੀਂ ਇਹ ਕਿਲ੍ਹਾ ਛੱਡ ਦਿਓ, ਨਾ ਕਿਸੇ ਦੀ ਜਿੱਤ ਨਾ ਕਿਸੇ ਦੀ ਹਾਰ। ਉਸ ਨੇ ਕੁਰਾਨ ਦੀ ਕਸਮ ਖਾ ਕੇ ਆਖਿਆ ਕਿ ਮੈਂ ਸਿੱਖਾਂ ਨੂੰ ਕੁਛ ਨਹੀਂ ਆਖਾਂਗਾ।
ਗੁਰੂ ਜੀ ਨੇ ਕਦੋਂ ਅਤੇ ਕਿਵੇਂ ਕਿਲ੍ਹਾ ਛੱਡਿਆ?
ਗੁਰੂ ਜੀ ਨੇ 6 ਪੋਹ ਨੂੰ ਪੰਜ ਸਿੱਖ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਅਤੇ ਮਾਤਾ ਗੁਜਰੀ ਜੀ ਦੇ ਨਾਲ ਕਿਲ੍ਹਾ ਛੱਡ ਦਿੱਤਾ।
ਅੱਛਾ, ਫਿਰ ਅਨੰਦਪੁਰ ਸਾਹਿਬ ਵਿੱਚ ਕੌਣ ਰਹਿ ਗਿਆ ਸੀ?
ਗੁਰੂ ਸਾਹਿਬ ਜੀ ਨੇ ਭਾਈ ਗੁਰਬਖਸ਼ ਦਾਸ ਜੀ ਨੂੰ ਸੀਸਗੰਜ ਜੀ ਦੀ ਸੇਵਾ ਸੌਂਪੀ।
ਵਾਹਿਗੁਰੂ ਵਾਹਿਗੁਰੂ। ਕਿਲ੍ਹਾ ਛੱਡਣ ਤੋਂ ਬਾਅਦ ਕੀ ਹੋਇਆ?
7 poh Guru Sahib ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਪਰਿਵਾਰ ਦੇ ਨਾਲ ਸਰਸਾ ਨਦੀ ਦੇ ਕੰਢੇ ਤੇ ਆ ਕੇ ਪਹੁੰਚੇ। ਅੰਮ੍ਰਿਤ ਵੇਲੇ ਦਾ ਸਮਾਂ ਸੀ, ਕੜਾਕੇ ਦੀ ਠੰਡ ਪੈ ਰਹੀ ਸੀ ਤੇ ਉੱਤੋਂ ਵਰਖਾ ਹੋ ਰਹੀ ਸੀ।
ਵਾਹਿਗੁਰੂ ਜੀ, ਗੁਰੂ ਜੀ ਨੇ ਕੀ ਹੁਕਮ ਦਿੱਤਾ?
ਗੁਰੂ ਜੀ ਨੇ ਹੁਕਮ ਕੀਤਾ ਕਿ ਆਸਾ ਦੀ ਵਾਰ ਦਾ ਕੀਰਤਨ ਕਰੋ।
ਸਿੰਘਾਂ ਨੇ ਫਿਰ ਆਸਾ ਦੀ ਵਾਰ ਦਾ ਕੀਰਤਨ ਕੀਤਾ?
ਹਾਂਜੀ, ਕੀਤਾ। ਉਸ ਸਮੇਂ ਪਹਾੜੀ ਰਾਜਿਆਂ ਅਤੇ ਮੁਗਲਾਂ ਨੇ ਹਰ ਚਾਰੋਂ ਤਰਫ ਤੋਂ ਘੇਰਾ ਪਾ ਲਿਆ ਤੇ ਯੁੱਧ ਦੇ ਵਿੱਚ ਭਾਈ ਉਦੇ ਸਿੰਘ ਜੀ ਸ਼ਹੀਦ ਹੋ ਗਏ।
ਭਾਈ ਉਦੈ ਸਿੰਘ ਜੀ ਕੌਣ ਸਨ?
ਭਾਈ ਉਦੇ ਸਿੰਘ ਜੀ ਭਾਈ ਮਨੀ ਸਿੰਘ ਜੀ ਦੇ ਪੋਤਰੇ ਸਨ।
ਜੰਗ ਵਿੱਚ ਹੋਰ ਕੌਣ ਸਨ?
ਬਾਬਾ ਅਜੀਤ ਸਿੰਘ ਜੀ ਦੇ ਨਾਲ ਭਾਈ ਜੀਵਨ ਸਿੰਘ ਜੀ, ਭਾਈ ਜੇਤਾ ਸਿੰਘ ਜੀ ਉਹਨਾਂ ਦੇ ਨਾਲ ਜੰਗ ਲੜ ਰਹੇ ਸਨ।
ਭਾਈ ਜੀ ਮਹਾਰਾਜ ਜੀ ਨੇ ਯੁੱਧ ਲੜਿਆ?
ਹਾਂਜੀ, ਲੜਿਆ। ਜਦੋਂ ਆਸਾ ਦੀ ਵਾਰ ਦਾ ਕੀਰਤਨ ਦਾ ਨਿਤਨੇਮ ਹੋ ਚੁੱਕਿਆ ਸੀ, ਉਦੋਂ ਗੁਰੂ ਸਾਹਿਬ ਜੀ ਨੇ ਲੜਿਆ ਅਤੇ ਦੁਸ਼ਮਣਾਂ ਦੇ ਛੱਕੇ ਛੁਡਾ ਦਿੱਤੇ। ਦੁਸ਼ਮਣ ਡਰ ਕੇ ਪਿੱਛੇ ਹੋ ਗਏ।
ਪਰਿਵਾਰ ਵਿਛੋੜਾ ਕਿਵੇਂ ਹੋਇਆ?
ਗੁਰੂ ਸਾਹਿਬ ਨੇ ਆਖਿਆ, ਨਦੀ ਪਾਰ ਕਰੋ। ਨਦੀ ਪਾਰ ਕਰਨ ਦੌਰਾਨ ਪਰਿਵਾਰ ਦਾ ਵਿਛੋੜਾ ਹੋ ਗਿਆ।
ਪਰਿਵਾਰ ਵਿਛੜਨ ਤੋਂ ਬਾਅਦ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ?
7 poh ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ।
ਉਹ ਫਿਰ ਕਿੱਥੇ ਕਿੱਥੇ ਗਏ?
ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਗੰਗੂ ਰਸੋਈਏ ਦੇ ਨਾਲ ਉਸ ਦੇ ਪਿੰਡ ਖੇੜੀ ਵੱਲ ਚਲੇ ਗਏ ਤੇ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਅਤੇ 40 ਕੁ ਸਿੰਘਾਂ ਦੇ ਨਾਲ ਚਮਕੌਰ ਸਾਹਿਬ ਵੱਲ ਚਲੇ ਗਏ। ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦਿੱਲੀ ਵੱਲ ਨੂੰ ਰਵਾਨਾ ਹੋ ਗਏ।
ਪਿੰਡ ਰੋਪੜ ਵਿਖੇ ਪਹੁੰਚੇ, ਉੱਥੇ ਪਠਾਨਾਂ ਨਾਲ ਲੜਾਈ ਹੋਈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਪਿੰਡ ਕੋਟਲਾ ਨਿਹੰਗ ਖਾਂ ਕੋਲ ਪਹੁੰਚੇ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ।
ਫਿਰ 7 poh ਦੀ ਰਾਤ ਨੂੰ ਕੀ ਹੋਇਆ?
ਗੁਰੂ ਸਾਹਿਬ ਜੀ ਉਹ ਸਿੰਘਾਂ ਨਾਲ ਲਾਡ ਕਰ ਰਹੇ ਹਨ, ਮੱਥਾ ਚੁੰਮ ਰਹੇ ਹਨ ਅਤੇ ਪੈਰ ਚੁੰਮ ਰਹੇ ਹਨ, ਕਿਉਂਕਿ ਉਹਨਾਂ ਨੇ ਸਵੇਰੇ ਸ਼ਹੀਦ ਹੋ ਜਾਣਾ ਸੀ।
ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਕੀ ਹੋਇਆ?
ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਕੁੰਮਾ ਮਾਛੀ ਦੀ ਝੋਪੜੀ ਦੇ ਵਿੱਚ ਰਾਤ ਗੁਜ਼ਾਰੀ।
ਚਮਕੌਰ ਦੀ ਗੜ੍ਹੀ ਵਿੱਚ ਸਵੇਰੇ ਕੀ ਹੋਇਆ?
8 poh ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋਇਆ।
8 poh ਨੂੰ ਵੀ ਜੰਗ ਹੋਈ ਸੀ?
ਹਾਂਜੀ, ਹੋਈ ਸੀ, ਜਿਹੜੀ ਨਾ ਕਦੀ ਹੋਈ ਸੀ ਤੇ ਨਾ ਹੀ ਕਦੀ ਹੋਣੀ ਹੈ।
ਅੱਛਾ, ਕੀ ਹੋਇਆ ਸੀ?
ਇਸ ਦਿਨ ਗੁਰੂ ਸਾਹਿਬ ਜੀ ਨੇ ਆਪਣੇ ਦੋਵਾਂ ਪੁੱਤਾਂ ਨੂੰ ਆਪਣੀ ਹੱਥੀਂ ਤਿਆਰ ਕਰਕੇ ਜੰਗ ਵੱਲ ਭੇਜਿਆ ਤੇ 40 ਕੁ ਸਿੰਘਾਂ ਨੇ 10 ਲੱਖ ਫੌਜ ਦਾ ਮੁਕਾਬਲਾ ਕਰਕੇ ਜੰਗ ਜਿੱਤਿਆ। ਉਸ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ।
8 poh ਨੂੰ ਗੰਗੂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਲੈ ਕੇ ਗਿਆ ਸੀ?
ਗੰਗੂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਆਪਣੇ ਪਿੰਡ ਖੇੜੀ ਲੈ ਗਿਆ। ਉਸ ਰਾਤ ਗੰਗੂ ਦੇ ਮਨ ਦੇ ਵਿੱਚ ਲਾਲਚ ਆ ਗਿਆ। ਉਸਨੇ ਮਾਤਾ ਜੀ ਦੇ ਹੱਥ ਦੇ ਵਿੱਚ ਮੋਹਰਾਂ ਵੇਖ ਲਈਆਂ ਸਨ।
ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਤੋਂ ਬਾਅਦ ਵੀ ਜੰਗ ਹੋਈ ਸੀ?
ਸਿੰਘਾਂ ਨੇ ਮਤਾ ਪਕਾਇਆ। ਪੰਜ ਪਿਆਰੇ ਆਪਣੇ ਫਰਿਆਦ ਲੈ ਕੇ ਗੁਰੂ ਸਾਹਿਬ ਜੀ ਦੇ ਕੋਲ ਗਏ। ਉਹਨਾਂ ਨੇ ਕਿਹਾ ਕਿ ਤੁਸੀਂ ਇਹ ਗੜ੍ਹੀ ਛੱਡ ਕੇ ਚਲੇ ਜਾਓ। ਗੁਰੂ ਸਾਹਿਬ ਨੇ ਇਹ ਕਹਿਣਾ ਸਵੀਕਾਰ ਕਰ ਲਿਆ ਅਤੇ ਕਿਹਾ ਕਿ ਮੈਂ ਦੁਸ਼ਮਣਾਂ ਨੂੰ ਪਿੱਠ ਦਿਖਾ ਕੇ ਨਹੀਂ ਜਾਵਾਂਗਾ, ਮੈਂ ਤਾੜੀ ਮਾਰ ਕੇ ਲਲਕਾਰ ਕੇ ਜਾਵਾਂਗਾ। ਤੇ ਗੁਰੂ ਸਾਹਿਬ ਜੀ ਨੇ ਆਪਣੀ ਕਲਗੀ, ਆਪਣਾ ਪੁਸ਼ਾਕ ਭਾਈ ਸੰਗਤ ਸਿੰਘ ਜੀ ਨੂੰ ਦੇ ਕੇ ਤਾੜੀ ਮਾਰ ਕੇ ਲਲਕਾਰ ਕੇ ਕਹਿ ਗਏ, ਹਿੰਦ ਦਾ ਪੀਰ ਜਾ ਰਿਹਾ ਹੈ, ਜੇ ਕੋਈ ਰੋਕ ਸਕਦਾ ਹੈ ਤਾਂ ਰੋਕ ਲੇ।
ਭਾਈ ਸੰਗਤ ਸਿੰਘ ਜੀ ਕਿਵੇਂ ਸ਼ਹੀਦ ਹੋਏ?
9 poh ਦੀ ਸਵੇਰ ਨੂੰ ਜੰਗ ਹੋਇਆ, ਜਿਸ ਦੇ ਵਿੱਚ 10 ਸਿੰਘ ਸ਼ਹੀਦ ਹੋਏ, ਜਿਸ ਦੇ ਵਿੱਚ ਭਾਈ ਸੰਗਤ ਸਿੰਘ ਜੀ ਵੀ ਸ਼ਹੀਦ ਹੋਏ।
ਜਦੋਂ ਗੰਗੂ ਦੇ ਮਨ ਵਿੱਚ ਲਾਲਚ ਆ ਗਿਆ, ਫਿਰ ਕੀ ਹੋਇਆ?
ਜਦੋਂ ਗੰਗੂ ਦੇ ਮਨ ਦੇ ਵਿੱਚ ਲਾਲਚ ਆਇਆ, ਉਹ ਮੋਰਿੰਡੇ ਕੋਤਵਾਲੀ ਵਿਖੇ ਸ਼ਿਕਾਇਤ ਕਰਕੇ ਆਇਆ। ਉੱਥੋਂ ਭਾਈ ਜਾਨੀ ਖਾਂ ਅਤੇ ਮਾਨੀ ਖਾਂ ਆਏ, ਜੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਸੂਬਾ ਸਰਹੰਦ ਵਜ਼ੀਰ ਖਾਨ ਦੇ ਕੋਲ ਲੈ ਗਏ।
ਗੁਰੂ ਜੀ ਗੜ੍ਹੀ ਛੱਡ ਕੇ ਕਿੱਥੇ ਗਏ ਅਤੇ ਉਹਨਾਂ ਦੇ ਨਾਲ ਕੌਣ ਸਨ?
ਗੁਰੂ ਜੀ ਗੜ੍ਹੀ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗਏ। ਉਹਨਾਂ ਦੇ ਨਾਲ ਤਿੰਨ ਸਿੰਘ ਸਨ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਅਸੀਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਤਾਰਿਆਂ ਦੀ ਸੀਧ ਦੇ ਵਿੱਚ ਮਿਲਾਂਗੇ।
ਤਾਰਿਆਂ ਦੀ ਸੀਧ ਕੀ ਸੀ?
ਪੁਰਾਣੇ ਸਮੇਂ ਦੇ ਵਿੱਚ ਲੋਕ ਚੰਦਰਮਾ ਅਤੇ ਤਾਰਿਆਂ ਨੂੰ ਵੇਖ ਕੇ ਸਮੇਂ ਦਾ ਪਤਾ ਲਾਉਂਦੇ ਸਨ।
ਮਾਤਾ ਹਰਸ਼ਰਨ ਕੌਰ ਕੌਣ ਸਨ?
ਮਾਤਾ ਹਰਸ਼ਰਨ ਕੌਰ 16 ਸਾਲ ਦੀ ਬੀਬੀ ਸਨ, ਜਿਨ੍ਹਾਂ ਨੇ ਪਈਆਂ ਲਾਸ਼ਾਂ ਦਾ ਸੰਸਕਾਰ ਕੀਤਾ। ਰਾਤ ਹਨੇਰੀ ਜੰਗਲ ਵਿੱਚ ਜਾ ਕੇ ਉਹਨਾਂ ਲੱਕੜਾਂ ਲਿਆ ਕੇ ਲਾਸ਼ਾਂ ਦਾ ਸੰਸਕਾਰ ਕੀਤਾ।
ਮੁਗਲਾਂ ਨੇ ਉਹਨਾਂ ਨੂੰ ਸੰਸਕਾਰ ਕਰਨ ਦਿੱਤਾ?
ਜਦੋਂ ਮੁਗਲਾਂ ਨੂੰ ਪਤਾ ਲੱਗਾ ਤੇ ਮਾਤਾ ਹਰਸ਼ਰਨ ਕੌਰ ਜੀ ਨੇ ਉਹਨਾਂ ਨਾਲ ਲੜਾਈ ਕੀਤੀ। ਜਦੋਂ ਮਾਤਾ ਹਰਸ਼ਰਨ ਕੌਰ ਜੀ ਜ਼ਖਮੀ ਹੋ ਗਏ ਤਾਂ ਉਹਨਾਂ ਨੂੰ ਬਲਦੀ ਚਿਖਾ ਦੇ ਵਿੱਚ ਧੱਕਾ ਦੇ ਦਿੱਤਾ ਗਿਆ।
ਮੋਰਿੰਡਾ ਦੀ ਕੋਤਵਾਲੀ ਵਿੱਚ ਪਹੁੰਚਣ ਤੋਂ ਬਾਅਦ ਨਵਾਬ ਵਜ਼ੀਰ ਖਾਨ ਨੇ ਕੀ ਕੀਤਾ?
ਨਵਾਬ ਵਜ਼ੀਰ ਖਾਨ ਨੇ ਕਿਹਾ ਕਿ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿਓ, ਰੋਟੀ ਅਤੇ ਬਿਸਤਰ ਤੱਕ ਵੀ ਨਾ ਦਿਓ।
ਵਾਹਿਗੁਰੂ ਜੀ, ਫਿਰ ਛੋਟੇ ਸਾਹਿਬਜ਼ਾਦੇ ਭੁੱਖੇ ਹੀ ਸੌ ਗਏ?
ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਅਤੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕੀਤੀ ਅਤੇ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੇਗਾ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਗੁਰੂ ਜੀ ਨੂੰ ਮਾਛੀਵਾੜੇ ਦੇ ਜੰਗਲਾਂ ਵਿੱਚ ਕਿਸ ਤਰ੍ਹਾਂ ਮਿਲੇ?
ਤਿੰਨੋਂ ਸਿੰਘ ਗੁਰੂ ਸਾਹਿਬ ਜੀ ਨੂੰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਮਿਲੇ। ਗੁਰੂ ਸਾਹਿਬ ਜੀ ਆਰਾਮ ਕਰ ਰਹੇ ਹਨ। ਜਾਮਾ ਲੀਰੋ ਲੀਰ ਹੋਇਆ ਹੈ, ਪੈਰਾਂ ਵਿੱਚ ਲਹੂ ਵਗ ਰਿਹਾ ਹੈ, ਕੰਡੇ ਵੱਜੇ ਹੋਏ ਹਨ। ਟੇਂਟ ਦਾ ਸਰ੍ਹਾਣਾ ਬੈਗ ਲਾ ਕੇ ਗੁਰੂ ਸਾਹਿਬ ਜੀ ਸੋ ਰਹੇ ਹਨ। ਅਗਲੇ ਦਿਨ ਸੂਰਜ ਦਾ ਲਾਲੀ ਚੜ੍ਹ ਆਈ ਹੈ। ਭਾਈ ਧਰਮ ਸਿੰਘ ਜੀ ਪੈਰਾਂ ਨੂੰ ਹੱਥ ਲਾਉਂਦੇ ਹਨ, ਕੰਡਾ ਕੱਢਣ ਵਾਸਤੇ ਕੋਸ਼ਿਸ਼ ਕੀਤੀ। ਗੁਰੂ ਸਾਹਿਬ ਜੀ ਉਸੇ ਟਾਈਮ ਉੱਠ ਪੈਂਦੇ ਹਨ ਤੇ ਕਹਿੰਦੇ ਹਨ, ਤਿੰਨਾਂ ਨੂੰ ਗਲਵੱਕੜੀ 'ਚ ਲੈ ਲਿਆ ਤੇ ਕਹਿੰਦੇ ਹਨ, ਬਹੁਤ ਹੀ ਪਿਆਸ ਲੱਗੀ ਹੋਈ ਹੈ। ਤੇ ਭਾਈ ਮਾਨ ਸਿੰਘ ਜੀ ਆਪਣੇ ਕੰਧਿਆਂ ਉੱਤੇ ਬਹਾ ਕੇ ਗੁਰੂ ਸਾਹਿਬ ਜੀ ਨੂੰ ਖੂਹ ਵੱਲ ਲੈ ਗਏ।
ਗੁਰੂ ਜੀ ਅਤੇ ਹੋਰ ਤਿੰਨ ਸਿੰਘ ਕਿੱਥੇ ਗਏ?
ਗੁਰੂ ਸਾਹਿਬ ਜੀ ਅਤੇ ਤਿੰਨੇ ਸਿੰਘ ਭਾਈ ਗੁਲਾਬੇ ਦੇ ਬਾਗ ਵਿੱਚ ਠਹਿਰੇ ਹਨ। ਉਹਨਾਂ ਦੇ ਨੌਕਰ ਨੇ ਜਾ ਕੇ ਭਾਈ ਗੁਲਾਬੇ ਨੂੰ ਦੱਸਿਆ। ਭਾਈ ਗੁਲਾਬਾ ਖੁਸ਼ੀ ਦੇ ਨਾਲ ਆਇਆ ਅਤੇ ਕਹਿੰਦਾ, ਗੁਰੂ ਜੀ ਆਓ ਘਰ ਵੱਲ ਚੱਲੀਏ। ਗੁਰੂ ਜੀ ਨੇ ਕਿਹਾ, ਹਿੰਦੂਆਂ ਦੇ ਘਰ ਅਸੀਂ ਨਹੀਂ ਜਾ ਸਕਦੇ, ਹਿੰਦੂਆਂ ਦੇ ਘਰ ਤਲਾਸ਼ੀ ਹੋ ਸਕਦੀ ਹੈ। ਗਣੀ ਖਾਂ, ਨਬੀ ਖਾਂ ਦੇ ਦੋ ਪਠਾਨ ਸਨ। ਗੁਰੂ ਸਾਹਿਬ ਜੀ ਨੂੰ ਪਾਲਕੀ ਵਿੱਚ ਬਹਾ ਕੇ ਲੈ ਗਏ। ਜਦੋਂ ਰਸਤੇ ਦੇ ਵਿੱਚ ਮੁਗਲ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਉੱਚ ਦਾ ਪੀਰ ਜਾ ਰਿਹਾ ਹੈ।
11 poh ਦੀ ਸਵੇਰ ਛੋਟੇ ਸਾਹਿਬਜ਼ਾਦੇ ਨੂੰ ਕਿੱਥੇ ਲੈ ਕੇ ਗਏ?
11 poh ਦੀ ਸਵੇਰ ਨੂੰ ਛੋਟੇ ਸਾਹਿਬਜ਼ਾਦੇ ਨੂੰ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਲੈ ਕੇ ਗਏ, ਜਿੱਥੇ ਉਹਨਾਂ ਨੇ ਜਾ ਕੇ ਫਤਿਹ ਬੁਲਾਈ ਅਤੇ ਉਹਨਾਂ ਨੂੰ ਡਰਾਇਆ ਅਤੇ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਪਰ ਉਹ ਗੋਬਿੰਦ ਦੇ ਲਾਲ ਗੁਰੂ ਤੇਗ ਬਹਾਦਰ ਦੇ ਪੋਤਰੇ, ਹਮੀਰੀ ਪੀਰੀ ਮਾਲਕ ਦੇ ਪੜਪੋਤਰੇ ਕਦੀ ਡੋਲੇ ਨਾ।
12 poh ਨੂੰ ਕਚਹਿਰੀ ਵਿੱਚ ਕੀ ਹੋਇਆ?
12 poh ਨੂੰ ਛੋਟੇ ਸਾਹਿਬਜ਼ਾਦੇ ਨੂੰ ਦੁਬਾਰਾ ਕਚਹਿਰੀ ਵਿੱਚ ਬੁਲਾਇਆ ਗਿਆ। ਵਜ਼ੀਰ ਖਾਨ ਨੇ ਕਾਜੀ ਨੂੰ ਕਿਹਾ ਕਿ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਏ। ਕਾਜੀ ਨੇ ਅੱਗੋਂ ਮਨ੍ਹਾ ਕਰ ਦਿੱਤਾ, ਇਸਲਾਮ ਧਰਮ ਦੇ ਵਿੱਚ ਬੱਚਿਆਂ ਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ।
ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦੀ ਸਜ਼ਾ ਕਿਸ ਨੇ ਦਿੱਤੀ?
ਉਸ ਦਿਨ ਨਵਾਬ ਮਲੇਰਕੋਟਲਾ ਵੀ ਹਾਜ਼ਰ ਸਨ। ਵਜ਼ੀਰ ਖਾਨ ਨੇ ਕਿਹਾ, ਜੋ ਤੁਸੀਂ ਇਹਨਾਂ ਨੂੰ ਸਜ਼ਾ ਦੇਣਾ ਚਾਹੁੰਦੇ ਹੋ ਦੇ ਸਕਦੇ ਹੋ, ਆਪਣੇ ਭਰਾ ਦੀ ਮੌਤ ਦਾ ਬਦਲਾ ਲੈ ਸਕਦੇ ਹੋ।
ਨਵਾਬ ਮਲੇਰਕੋਟਲਾ ਨੇ ਬੱਚਿਆਂ ਨੂੰ ਸਜ਼ਾ ਦਿੱਤੀ?
ਉਸ ਨੇ ਮਨ੍ਹਾ ਕਰ ਦਿੱਤਾ। ਉਸ ਨੇ ਕਿਹਾ ਕਿ ਮੈਂ ਬੱਚਿਆਂ ਤੇ ਕੋਈ ਜ਼ੁਲਮ ਨਹੀਂ ਕਰਾਂਗਾ, ਮੈਂ ਮੈਦਾਨੇ ਜੰਗ ਵਿੱਚ ਗੋਬਿੰਦ ਦੇ ਨਾਲ ਬਦਲਾ ਲਾਂਗਾ।
ਭਾਈ ਜੀ, ਅੱਗੇ ਕੀ ਹੋਇਆ, ਮੈਂ ਜਾਣਨਾ ਚਾਹੁੰਦਾ ਹਾਂ।
ਜਦੋਂ ਨਵਾਬ ਮਲੇਰਕੋਟਲਾ ਨੇ ਮਨ੍ਹਾ ਕੀਤਾ ਤੇ ਸੁੱਚਾ ਨੰਦ ਨੇ ਵਜ਼ੀਰ ਖਾਨ ਨੂੰ ਉਕਸਾਇਆ।
ਭਾਈ ਜੀ, ਸੁੱਚਾ ਨੰਦ ਨੇ ਕੀ ਕਿਹਾ?
ਸੁੱਚਾ ਨੰਦ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਇਹ ਉਸੇ ਗੁਰੂ ਦੇ ਬੱਚੇ ਹਨ, ਇਹ ਵੀ ਅੱਗੇ ਜਾ ਕੇ ਆਪਣੀਆਂ ਫੌਜਾਂ ਬਣਾਉਣਗੇ।
ਭਾਈ ਜੀ, ਵਜ਼ੀਰ ਖਾਨ ਨੇ ਬੱਚਿਆਂ ਨੂੰ ਸਜ਼ਾ ਦਿੱਤੀ?
ਵਜ਼ੀਰ ਖਾਨ ਨੇ ਕਾਜੀ ਦੇ ਕਹਿਣ ਤੇ ਫਤਵਾ ਤਿਆਰ ਕੀਤਾ। ਕਾਜੀ ਦੇ ਫਤਵੇ ਵਿੱਚ ਲਿਖਿਆ ਸੀ ਕਿ ਸਾਹਿਬਜ਼ਾਦਿਆਂ ਨੂੰ ਜਿੰਦਾ ਦੀਵਾਰ ਦੇ ਵਿੱਚ ਚਿਣ ਦਿੱਤਾ ਜਾਵੇ। ਉਸ ਰਾਤ ਸਾਹਿਬਜ਼ਾਦੇ ਦੁਬਾਰਾ ਠੰਡੇ ਬੁਰਜ ਦੇ ਵਿੱਚ ਗਏ।
ਫਿਰ ਅੱਗੇ ਕੀ ਹੋਇਆ?
ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਕਿਹਾ ਕਿ ਕਾਜੀ ਦਾ ਫਤਵਾ ਕਹਿੰਦਾ ਹੈ ਕਿ ਸਾਨੂੰ ਜਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਵੇਗਾ, ਤੇ ਮਾਤਾ ਜੀ ਕਹਿੰਦੇ, ਫਿਰ ਕੀ ਹੋਇਆ, ਜਿੰਦਾ ਦੀਵਾਰ ਦੇ ਵਿੱਚ ਹੀ ਚਿਣ ਦੇਣਗੇ, ਮਾਰ ਥੋੜ੍ਹੀ ਦੇਣਗੇ।
13 poh ਦੀ ਸਵੇਰ ਨੂੰ ਕੀ ਹੋਇਆ?
13 poh ਦੀ ਸਵੇਰ ਨੂੰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬ ਦੁਆਰਾ ਗੁਰਬਾਣੀ ਦਾ ਪਾਠ ਕੀਤਾ। ਮਾਤਾ ਗੁਜਰ ਕੌਰ ਜੀ ਨੇ ਦੋਵੇਂ ਪੋਤਿਆਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਕਚਹਿਰੀ ਵੱਲ ਭੇਜਿਆ।
ਸਾਹਿਬਜ਼ਾਦਿਆਂ ਨੂੰ ਕਦੋਂ ਨੀਹਾਂ ਵਿੱਚ ਚਿਣਿਆ ਗਿਆ?
ਜਦੋਂ ਕਚਹਿਰੀ ਵਿੱਚ ਸਾਹਿਬਜ਼ਾਦੇ ਪਹੁੰਚੇ, ਉਹਨਾਂ ਨੂੰ ਦੁਬਾਰਾ ਫਿਰ ਵੱਡੇ ਵੱਡੇ ਲਾਲਚ ਦਿੱਤੇ ਅਤੇ ਡਰਾਇਆ। ਬਾਸ਼ਲ ਬੇਗ ਤੇ ਸ਼ਾਸ਼ਲ ਬੇਗ ਨੇ ਨੀਹਾਂ ਵਿੱਚ ਚਿਣਨਾ ਸ਼ੁਰੂ ਕਰ ਦਿੱਤਾ। ਜਦੋਂ ਉਹ ਬੇਹੋਸ਼ ਹੋ ਗਏ ਤਾਂ ਉਹਨਾਂ ਦੇ ਸਾਹ ਵਾਲੀ ਨਲੀ ਵੱਢ ਦਿੱਤੀ।
ਮਾਤਾ ਗੁਜਰ ਕੌਰ ਨੇ ਆਪਣਾ ਸਰੀਰ ਕਿਵੇਂ ਤਿਆਗਿਆ?
ਮਾਤਾ ਗੁਜਰ ਕੌਰ ਜੀ ਨੇ ਧਿਆਨ ਲਾਇਆ ਅਤੇ ਆਪਣਾ ਸਰੀਰ ਤਿਆਗ ਦਿੱਤਾ। ਗੁਰੂ ਸਾਹਿਬ ਜੀ ਨੇ ਇੱਥੇ ਧਰਮ ਉੱਤੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਇਹ ਸਫ਼ਰ-ਏ-ਸ਼ਹਾਦਤ ਇੱਥੇ ਹੀ ਨਹੀਂ ਮੁੱਕਦਾ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆਪ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਪੋਹ ਦਾ ਮਹੀਨਾ ਚੱਲ ਰਿਹਾ ਹੈ। ਇਹ ਅੱਜ ਕੱਲ੍ਹ ਜਿਹੜੇ ਬੱਚੇ ਹਨ, ਇਹ ਬਹੁਤ ਹੀ ਭੈੜੇ ਪਾਸੇ ਜਾ ਰਹੇ ਹਨ। ਸਾਰੇ ਗੁਰੂ ਦੇ ਸਿੰਘ ਸਜੋ, ਅੰਮ੍ਰਿਤ ਛਕੋ, ਇਹ ਬੱਚਿਆਂ ਨੂੰ ਗੁਰਬਾਣੀ ਵਾਲੇ ਪਾਸੇ ਜੋੜੋ। ਲਾਈਕ, ਕਮੈਂਟ ਅਤੇ ਸ਼ੇਅਰ ਸਾਡੀ ਵੀਡੀਓ ਨੂੰ ਕਰੋ।
ਸਬਸਕ੍ਰਾਈਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।